ਸਕਿੱਲ ਸਿੱਖਿਆ ਅਤੇ ਸਿਹਤ ਨੂੰ ਤੰਦਰੁਸਤ ਰੱਖਣ ਦੇ ਮਕਸਦ ਦੇ ਨਾਲ ਅੱਜ ਸਾਹਨੇਵਾਲ ਕਸਬੇ ਦੇ ਵਿੱਚ ਸਮਾਜ ਸੇਵੀ ਰਛਪਾਲ ਸਿੰਘ ਅਤੇ NLCI institute ਦੇ ਮੁਖੀ ਗੁਲਸ਼ਨ ਕੁਮਾਰ ਵੱਲੋਂ ਸਾਹਨੇਵਾਲ ਦੇ ਵਿੱਚ ਤੀਸਰੀ ਮੈਰਾਥਨ ਦੌੜ ਕਰਵਾਈ ਗਈ। ਮੈਰਾਥਨ ਸ਼ੁਰੂ ਹੋਣ ਤੋਂ ਪਹਿਲਾਂ ਇਸ ਮੈਰਾਥਨ ਦੌੜ ਵਿੱਚ ਹਿੱਸਾ ਲੈਣ ਵਾਲੇ ਪੁਰਸ਼ ਅਤੇ ਔਰਤਾਂ, ਲੜਕੇ ਤੇ ਲੜਕੀਆਂ ਨੂੰ ਟੀ-ਸ਼ਰਟਾਂ ਵੀ ਦਿੱਤੀਆਂ ਗਈਆਂ। ਇਸ ਮੈਰਾਥਨ ਵਿੱਚ ਸ਼ਾਮਲ ਹੋਏ ਲਗਭਗ 240 ਵਿਅਕਤੀਆਂ ਨੂੰ ਡਾਕਟਰ ਸ਼ਵੇਤਾ ਗੋਇਲ ਅਤੇ ਰਛਪਾਲ ਸਿੰਘ ਨੇ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਇਸ ਦੌਰਾਨ ਆਏ ਸਾਰੇ ਮੁੱਖ ਮਹਿਮਾਨਾਂ ਨੇ ਮੈਰਾਥਨ ਕਰਵਾਉਣ ਲਈ ਰਛਪਾਲ ਸਿੰਘ, ਗੁਲਸ਼ਨ ਕੁਮਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਜੋ ਇਹਨਾਂ ਇਹ ਕਦਮ ਚੁੱਕਿਆ ਤੇ ਬਹੁਤ ਹੀ ਸ਼ਲਾਘਾਯੋਗ ਹੈ। ਇਸ ਦੌਰਾਨ ਕੀਤੀ ਗੱਲਬਾਤ ਤਾਂ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਪਾਰਟੀਸਪੈਂਟ 240 ਸੀਗੇ ਟੋਟਲ, ਮੈਨ ਵੂਮਨ ਸਾਰੇ ਲਗਾ ਕਰਕੇ, ਸਾਰੇ ਕੈਟੇਗਰੀਆਂ ਦੇ। ਸਵੇਰੇ ਥੋੜ੍ਹਾ ਜਿਹਾ ਮੌਸਮ ਕਰਕੇ ਐਂ ਲੱਗਦਾ ਸੀ ਵੀ ਥੋੜ੍ਹਾ ਡਿਲੇ ਕਰਨਾ, ਪਰ ਫਿਰ ਵੀ ਆਲਮੋਸਟ ਆਪਣੇ ਟਾਈਮ ਤੋਂ 10-15 ਮਿੰਟ ਲੇਟ ਹੋਇਆ ਔਰ ਬਹੁਤ ਵਧੀਆ ਤਰੀਕੇ ਨਾਲ।
ਕਿੰਨਾ ਕੁ ਜਜ਼ਬਾ ਸੀਗਾ ਅੱਜ ਮੌਸਮ ਨੂੰ ਦੇਖਦੇ ਫਿਰ ਵੀ ਖਿਡਾਰੀ ਪਹੁੰਚੇ?
ਬਹੁਤ, ਇਹੀ ਤਾਂ ਦੇਖ ਕੇ ਹੈਰਾਨੀ ਹੁੰਦੀ ਸੀ ਵੀ ਖਿਡਾਰੀ, ਸਵੇਰੇ ਮੈਨੂੰ ਕਈ ਵਾਰੀ ਕਾਲਾਂ ਆਈਆਂ ਜੀ ਹੋਊਗਾ, ਮੈਂ ਹਰੇਕ ਕਾਲ ਦੇ ਉੱਤੇ ਇਹੀ ਕਿਹਾ ਹਾਂ ਹੋਊਗਾ, ਜੋ ਸ਼ਡਿਊਲ ਉਹਦੇ ਮੁਤਾਬਕ ਹੋਊਗਾ, ਜੇ ਲੇਟ ਹੋਊਗਾ ਤਾਂ ਉਹ ਓਨਾ ਚਿਰ ਵੇਟ ਕਰ ਲਾਂਗੇ ਜਦ ਤੱਕ ਮੀਂਹ ਤੇਜ਼ ਹੋਊਗਾ, ਔਰ ਇੱਦਾਂ ਹੀ ਹੋਇਆ। ਔਰ ਸਾਰੇ ਜਿਹੜੇ ਸਹਿਯੋਗੀ ਸਾਡੀ ਟੀਮ ਹੈ, ਉਹਨਾਂ ਨੇ ਆਪਣਾ ਮੈਦਾਨ ਛੱਡਿਆ ਨਹੀਂ ਹੈ, ਉਸ ਮੈਦਾਨ ਦੇ ਉੱਤੇ ਹਾਜ਼ਰ ਰਹੇ, ਤੁਹਾਡੇ ਆਪਣੀ ਜਿਹੜੀ ਮੈਰਾਥਨ ਉਹਦੇ ਵਿੱਚ ਸਕਸੈਸਫੁਲੀ ਸਹਿਯੋਗ ਦਿੱਤਾ।
ਕਿੰਨੇ ਵਿਨਰ ਰਹੇ ਜੀ ਅੱਜ, ਕਿਸ ਤਰ੍ਹਾਂ ਦੇ ਇਨਾਮ ਸੀ ਉਹਦੇ ਵਿੱਚ?
ਇਹਦੇ ਵਿੱਚ ਜਿਵੇਂ ਪਹਿਲਾਂ ਹੀ ਇਹ ਡਿਸਾਈਡਡ ਹੀ ਸੀਗਾ ਕਿ ਜਿਹੜੇ ਹਰ ਕੈਟੇਗਰੀ ਦੇ ਵਿੱਚ ਵਿਨਰਸ ਨੇ ਟੌਪ 3, ਉਹਨਾਂ ਨੂੰ ਆਪਾਂ ਕੈਸ਼ ਅਵਾਰਡ ਦੇਣੇ ਸੀ। 40 ਸਾਲ ਤੋਂ ਘੱਟ ਕੈਟੇਗਰੀ ਦੇ ਵਿੱਚ ਚਾਰ ਕੈਟੇਗਰੀਆਂ ਸੀਗੀਆਂ ਮੈਨ ਵੂਮਨ ਦੀਆਂ ਲਗਾ ਕੇ, ਉਹਨਾਂ ਹਰੇਕ ਕੈਟੇਗਰੀ ਦੇ ਵਿੱਚ 5100 ਕੈਸ਼ ਪ੍ਰਾਈਜ਼ ਫਸਟ ਪ੍ਰਾਈਜ਼ ਸੀਗਾ, 3100 ਸੈਕਿੰਡ ਸੀ ਅਤੇ 2100 ਰੁਪਏ ਥਰਡ ਸੀ। ਅਤੇ ਇਸ ਤਰ੍ਹਾਂ ਹੀ 40 ਤੋਂ ਉੱਪਰ, 40 ਸਾਲ ਤੋਂ ਉੱਪਰ ਦੀ ਕੈਟੇਗਰੀਆਂ ਵੀ ਟੋਟਲ ਚਾਰ ਸੀ। ਹਰ ਇੱਕ ਕੈਟੇਗਰੀ ਦੇ ਵਿੱਚ ਮੈਨ ਐਂਡ ਵੂਮਨ ਦੇ ਵਿੱਚ 3100, 2100 ਅਤੇ 1100 ਇੱਦਾਂ ਕੈਸ਼ ਅਵਾਰਡ ਸੀ ਔਰ ਟੋਪ 10 ਜਿੰਨੇ ਵੀ ਵਿਨਰਸ ਨੇ ਉਹਨਾਂ ਨੂੰ ਮੈਡਲਸ ਦੇ ਕੇ ਉਤਸ਼ਾਹਿਤ ਕੀਤਾ ਗਿਆ।
ਜੀ, ਲੋਕ ਕਹਿੰਦੇ ਜੋ ਕੰਮ ਸਰਕਾਰਾਂ ਨੂੰ ਕਰਾਉਣੇ ਚਾਹੀਦੇ ਆ ਤੇ ਤੁਸੀਂ ਇੱਕ ਪ੍ਰਾਈਵੇਟ ਸੰਸਥਾ ਵੀ ਚਲਾ ਰਹੇ ਹੋ ਤੇ ਅੱਜ ਜਿਹੜਾ ਇਹ ਕੰਮ ਕਰਾ ਰਹੇ ਹੋ, ਕਾਫੀ ਲਗਨ ਆ ਤੁਹਾਡੀ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ ਦੀ।
ਜੀ ਚਲੋ, ਸਰਕਾਰਾਂ ਵੀ ਕਰਦੀਆਂ ਨੇ ਅਤੇ ਨਾਲ ਦੀ ਨਾਲ ਸਾਨੂੰ ਵੀ ਆਪਣੀਆਂ ਵੀ ਜਿਹੜੀਆਂ ਜੋ ਸਾਡੀ ਡਿਊਟੀ ਬਣਦੀ ਹੈ ਅਸੀਂ ਵੀ ਪੂਰੀ ਕੀਤੀ ਹੈ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਨੂੰ ਮਾਣ ਮਹਿਸੂਸ ਹੋ ਰਿਹਾ ਔਰ ਅਸੀਂ ਵੀ ਇਹ ਕਹਿੰਦੇ ਹਾਂ ਵੀ ਜਿੰਨੀਆਂ ਵੀ ਐਜੂਕੇਸ਼ਨ ਇੰਸਟੀਟਿਊਸ਼ਨਸ ਨੇ, ਜੇ ਉਹ ਇਹ ਕੰਮ ਕਰਦੀਆਂ ਨੇ ਤਾਂ ਉਹ ਐਜੂਕੇਸ਼ਨ ਵੀ ਤਾਂ ਹੀ ਸਕਸੈਸਫੁਲ ਹੈ ਜੇ ਅਗਰ ਬੱਚਿਆਂ ਨੂੰ ਸਿਹਤ ਪ੍ਰਤੀ ਜਾਗਰੂਕ ਕੀਤਾ ਜਾਵੇ। ਮੇਨ ਸਾਡਾ ਉਦੇਸ਼ ਵੀ ਇਹੀ ਰਿਹਾ, ਸਿਹਤ, ਸਕਿੱਲ ਅਤੇ ਸਿੱਖਿਆ। ਸਕਿੱਲ ਅਤੇ ਸਿੱਖਿਆ ਉਹ ਸਾਡਾ ਰੂਟੀਨ ਵਰਕ ਹੈ, ਸਿਹਤ ਦੇ ਪ੍ਰਤੀ ਜੋੜਨਾ ਇਹ ਹੁਣ ਅਸੀਂ ਸਾਡੀ ਤੀਜੀ ਮੈਰਾਥਨ ਹੈ, ਕੋਸ਼ਿਸ਼ ਕਰਾਂਗੇ ਨੈਕਸਟ ਈਅਰ ਅਸੀਂ ਇਸ ਤੋਂ ਵੀ ਹੋਰ ਵਧੀਆ ਹੁੰਮ ਹੁਮਾ ਕੇ ਇਸ ਤਰ੍ਹਾਂ ਦੀ ਮੈਰਾਥਨ ਕਰਵਾਉਂਦੇ ਰਹੀਏ। ਤੁਹਾਡੇ ਸਭ ਦਾ ਸਹਿਯੋਗ ਸਾਨੂੰ ਮਿਲਦਾ ਰਹੇ।
ਜੀ।
ਤੁਹਾਡੇ ਸਾਰੇ ਮੀਡੀਆ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਮੈਰਾਥਨ ਤੋਂ ਪਹਿਲਾਂ ਵੀ ਸਾਡੇ ਮੈਸੇਜ ਨੂੰ ਲੋਕ ਪਬਲਿਕ ਤੱਕ ਪਹੁੰਚਾਇਆ ਅਤੇ ਹੁਣ ਵੀ ਪਹੁੰਚਾ ਰਹੇ ਹੋ।
ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਸਾਡੇ ਵੀਰ ਭਰਾਵਾਂ ਨੂੰ, ਪੱਤਰਕਾਰ ਵੀਰਾਂ ਨੂੰ, ਮੇਰਿਆਂ ਨੂੰ, ਤੁਹਾਡੇ ਸਾਰੇ ਦਰਸ਼ਕਾਂ ਨੂੰ। ਤਾਂ ਬਹੁਤ ਵੱਡੀ ਗੱਲ ਕਿ ਜਿੱਦਾਂ ਭਾਈ ਸਾਹਿਬ ਨੇ ਕਹੀ ਹੈ ਜੀ, ਦੇਖੋ ਦੋ ਚੀਜ਼ਾਂ ਜ਼ਰੂਰੀ ਨੇ। ਸਭ ਤੋਂ ਵੱਡੀ ਚੀਜ਼ ਕਿਹੜੀ? ਇੱਕ ਐਜੂਕੇਸ਼ਨ, ਇੱਕ ਹੈਲਥ ਹੈ ਜੀ। ਸੋ ਦੋਨੇ ਚੀਜ਼ਾਂ ਸਾਡੇ ਭਰਾ ਗੁਲਸ਼ਨ ਜੀ ਕੰਮ ਕਰ ਰਹੇ ਨੇ, ਸਾਨੂੰ ਮਾਣ ਹੈ ਇਹਨਾਂ 'ਤੇ। ਅਤੇ ਮੈਂ ਤਾਂ ਐਵੇਂ ਮੈਂ ਮਤਲਬ ਥੋੜ੍ਹਾ ਜਿਹਾ ਲੇਟ ਹੋ ਗਿਆ, ਸਵੇਰੇ 5 ਵਜੇ ਘਰੇ ਆਇਆ ਅਤੇ 10 ਵਜੇ ਉੱਠਿਆ ਮੈਂ ਜਾ ਕੇ ਹਾਜ਼ਰੀ ਲਈ, ਪਰ ਬਹੁਤ ਵਧੀਆ ਮਾਲਕ ਦੀ ਮਿਹਰ ਨਾਲ ਸਾਰਾ ਸਕਸੈਸਫੁਲ ਹੋ ਗਿਆ। ਅਤੇ ਜਿੱਦਾਂ ਇਹ ਕੰਮ ਕਰ ਰਹੇ ਨੇ ਵੀ ਡਿਸਟੈਂਸ ਐਜੂਕੇਸ਼ਨ ਦਾ ਵੀ ਹੈ ਨਾ, ਜਿਹੜੇ ਬੱਚੇ ਮਤਲਬ ਨਹੀਂ ਪੈਸੇ ਕੰਨੀ ਥੋੜ੍ਹੇ, ਉਹ ਇੱਕ ਹੀ ਨਾਲ ਦੇ ਨਾਲ ਆਪਦੇ ਕੰਮ ਕਰ ਸਕਦੇ ਨੇ ਔਰ ਨਾਲ ਨਾਲ ਐਜੂਕੇਸ਼ਨ ਲੈ ਰਹੇ ਨੇ। ਔਰ ਦੂਸਰਾ ਕੰਮ ਇਹ ਸਿਹਤ ਦੇ ਪ੍ਰਤੀ ਜਾਗਰੂਕਤਾ, ਜਿਹੜੇ ਲੋਕਾਂ ਨੂੰ ਰੁਝਾਨ ਵੱਧ ਰਿਹਾ, ਹਾਂਜੀ, ਸਿਹਤ ਉੱਤੇ ਕੁਛ ਨਹੀਂ ਹੈ ਨਾ। ਸੋ ਦੋਨੇ ਚੀਜ਼ਾਂ 'ਤੇ ਕੰਮ ਕਰ ਰਹੇ ਨੇ ਅਤੇ ਬਹੁਤ ਵਧੀਆ ਰਿਹਾ ਜੀ, ਬਹੁਤ ਚੰਗਾ ਲੱਗਿਆ।
ਆਓ ਮਾਸਟਰ।
ਵਧੀਆ ਉਪਰਾਲਾ ਸਾਹਨੇਵਾਲ ਦੇ ਵਿੱਚ ਦੇਖਿਆ ਗਿਆ ਅਤੇ ਇਹਨਾਂ ਨੇ ਤੀਜੀ ਮੈਰਾਥਨ ਕਰਵਾਈ ਆ ਅਤੇ ਜਿਹਦੇ ਵਿੱਚ ਮੈਂ ਦੇਖਿਆ ਕਿ ਹਰੇਕ ਉਮਰ ਦੇ ਜਿਹੜੇ ਸੀਗੇ ਪਾਰਟੀਸਪੈਂਟ ਸੀਗੇ, ਚਾਹੇ ਉਹ ਬੱਚੇ ਨੇ, ਨੌਜਵਾਨ ਨੇ ਜਾਂ ਬਜ਼ੁਰਗ ਨੇ, ਜਿਸ ਤਰ੍ਹਾਂ 55 ਸਾਲ ਤੋਂ ਉੱਪਰ ਦੇ ਵੀ ਸੀਗੇ। ਅਤੇ ਇੱਕ ਚੀਜ਼ ਮੈਂ ਇਹਦੇ ਵਿੱਚ ਜ਼ਰੂਰ ਇਹ ਨੋਟ ਕੀਤੀ ਹੈ ਕਿ ਇਹ ਉਤਸ਼ਾਹ ਇੰਨਾ ਸੀ ਅਤੇ ਪੂਰੇ ਪੰਜਾਬ ਦੇ ਵਿੱਚੋਂ ਹੀ ਤਕਰੀਬਨ ਜਿਹੜੇ ਪਾਰਟੀਸਪੈਂਟ ਨੇ ਉਹ ਪਹੁੰਚੇ ਸੀ ਅਤੇ ਇਹ 'ਚ ਵਧੀਆ ਸੁਨੇਹਾ ਜਾਂਦਾ ਸਮਾਜ ਦੇ ਵਿੱਚ ਕਿ ਅਸੀਂ ਸਿਹਤ ਪ੍ਰਤੀ ਜਾਗਰੂਕ ਹੋਈਏ ਅਤੇ ਇਸ ਤਰ੍ਹਾਂ ਦੀਆਂ ਜੇ ਐਕਟੀਵਿਟੀਜ਼ ਹੁੰਦੀਆਂ ਰਹਿੰਦੀਆਂ ਨੇ ਤਾਂ ਉਹਦੇ ਨਾਲ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਉਤਸ਼ਾਹਿਤ ਹੁੰਦੇ ਨੇ ਅਤੇ ਇੱਕ ਵਧੀਆ ਸੁਨੇਹਾ ਜਾਂਦਾ ਅਤੇ ਲੋਕਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਕਹਿੰਦੇ ਆ ਜੀ ਸਿਹਤ ਹੈ ਤਾਂ ਸਭ ਕੁਛ ਹੈ। ਸੋ ਸਿਹਤ ਪ੍ਰਤੀ ਇਹ ਇੱਕ ਮੇਰੇ ਖਿਆਲ ਨਾਲ ਉਪਰਾਲਾ ਸੀਗਾ ਅਤੇ ਇੱਕ ਇਹਨਾਂ ਦਾ ਜਿਹੜਾ ਇਸ ਦਾ ਜਿਹੜਾ ਸੰਦੇਸ਼ ਸੀਗਾ ਜਾਂ ਜਿਹੜਾ ਲੋਗੋ ਸੀ ਉਹ ਵੀ ਇਹੀ ਸੀ, ਸਿਹਤ, ਸਿੱਖਿਆ ਅਤੇ ਸਕਿੱਲ। ਸੋ ਪਹਿਲਾਂ ਤਾਂ ਸਭ ਤੋਂ ਪਹਿਲਾਂ ਵੀ ਜੇ ਸਿਹਤ ਤੰਦਰੁਸਤ ਆ ਤਾਂ ਅਸੀਂ ਇਹ 'ਚ ਵਧੀਆ ਐਜੂਕੇਸ਼ਨ ਲੈ ਸਕਦੇ ਹਾਂ, ਜੇ ਐਜੂਕੇਸ਼ਨ ਲੈ ਸਕਦੇ ਹਾਂ ਤਾਂ ਅਸੀਂ ਸਾਡੇ ਵਿੱਚ ਇੱਕ ਸਕਿੱਲ ਵਧੀਆ ਉੱਭਰ ਕੇ ਸਾਹਮਣੇ ਆਉਂਦੀ ਆ। ਸੋ ਮੈਂ ਇਹਨਾਂ ਦੀ ਸਮੁੱਚੀ ਟੀਮ ਦਾ, ਮਾਰਨਿੰਗ ਕਲੱਬ ਸਾਹਨੇਵਾਲ ਦਾ, ਮੈਰਾਥਨ ਕਲੱਬ ਦਾ ਸਮੁੱਚੇ ਤੌਰ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਅੱਜ ਦਾ ਇਹ ਉਪਰਾਲਾ ਕੀਤਾ। ਬਹੁਤ ਬਹੁਤ।
ਅੱਜ ਮੈਰਾਥਨ ਦੇ ਵਿੱਚ ਪਹੁੰਚੇ ਸਾਡੇ ਗੁਲਸ਼ਨ ਭਾਜੀ ਤੇ ਰਿਸ਼ਪਾਲ ਭਾਜੀ ਦਾ ਬਹੁਤ ਵੱਡਾ ਯੋਗਦਾਨ ਹੈ। ਅੱਜ ਮਜ਼ਾ ਆ ਗਿਆ। ਮੈਂ ਨੌਜਵਾਨਾਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਕਹਿੰਦਾ ਵੀ ਗਰਾਊਂਡਾਂ ਦੇ ਨਾਲ ਜਿੰਨੇ ਵੀ ਸਾਡੇ ਨੌਜਵਾਨ ਵੀਰ ਹੈ ਵੀ ਸਾਰੇ ਗਰਾਊਂਡ ਦੇ ਨਾਲ ਜੋੜੋ ਤੁਸੀਂ। ਨਸ਼ਾ ਵੇਚਣ ਵਾਲੇ ਜਿੰਨੇ ਵੀ ਤਸਕਰ ਹੈ, ਨਸ਼ਾ ਤਸਕਰ ਜਿੰਨੇ ਵੀ ਹੈਗੇ ਆ ਪੰਜਾਬ ਦੇ ਵਿੱਚ, ਜਾਂ ਤਾਂ ਨਸ਼ੇ ਦੀ ਤਸਕਰੀ ਬੰਦ ਕਰ ਦਿਓ ਜਾਂ ਪੰਜਾਬ ਛੱਡ ਦਿਓ। ਸਾਡੀ ਆਮ ਆਦਮੀ ਪਾਰਟੀ ਸਰਕਾਰ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਖਸ਼ਣਗੇ ਨਹੀਂ ਨਸ਼ਾ ਤਸਕਰਾਂ ਨੂੰ। ਸਾਡੀ ਰੋਜ਼ ਕੌਨ ਕਾਲ ਦੇ ਵਿੱਚ ਗੱਲ ਹੁੰਦੀ ਆਪਣੇ ਪੰਜਾਬ ਦੇ ਜਿੰਨੇ ਵੀ ਹੈਗੇ ਸਟੇਟ ਦੀ ਕਾਲ ਦੇ ਵਿੱਚ ਗੱਲ ਹੁੰਦੀ, ਉਹਦੇ ਬਿਲਕੁਲ ਪਹਿਲ ਦੇ ਆਧਾਰ 'ਤੇ ਨਸ਼ਾ ਪੰਜਾਬ ਦੇ ਵਿੱਚ ਬੰਦ ਕਰਾਇਆ ਜਾਊਗਾ। ਮੈਂ ਦੁਬਾਰਾ ਫਿਰ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਜੋ ਸਾਡੇ ਲੰਬੇ ਸਮੇਂ ਤੋਂ ਪੰਜਾਬ 'ਤੇ ਲੱਗਿਆ ਨੌਜਵਾਨੀ 'ਤੇ ਕਲੰਕ ਨਸ਼ੇ ਦਾ ਆਪਾਂ ਦੂਰ ਕਰੀਏ। ਜਿਸ ਤਰ੍ਹਾਂ ਪਿਛਲੀ ਦਿਨੀ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਤੀ, ਉਹਦੇ ਨਾਲ ਸਾਡਾ ਪੰਜਾਬ ਕਿਆ ਹਿੰਦੁਸਤਾਨ ਖੜ੍ਹ ਗਿਆ ਸੀਗਾ। ਮੈਂ ਇਸੇ ਤਰ੍ਹਾਂ ਕਹਿੰਦਾ, ਜਦੋਂ ਪੰਜਾਬ ਦੀ ਗੱਲ ਆਉਂਦੀ ਕਿਤੇ ਤਾਂ ਪੰਜਾਬ ਦੇ ਨਾਲ ਸਾਡੇ ਜਿੰਨੇ ਵੀ ਨੌਜਵਾਨ, ਜਿੰਨੇ ਵੀ ਸਾਡੇ ਪਰਿਵਾਰ ਹੈ, ਪੰਜਾਬ ਨਾਲ ਖੜ੍ਹਿਆ ਕਰੋ। ਜਿਹੜੇ ਕੋਈ ਬੁਰੇ ਕੰਮ ਕਰਦੇ ਉਹਨਾਂ ਤੋਂ ਦੂਰ ਰਹੋ। ਨਸ਼ੇ ਵਾਲਿਆਂ ਨੂੰ ਦੁਬਾਰਾ ਫਿਰ ਚੇਤਾਵਨੀ ਦਿੰਦਾ, ਜਾਂ ਤਾਂ ਨਸ਼ੇ ਦਾ ਚਿੱਟੇ ਦਾ ਜਿਹੜਾ ਕੰਮ ਇਹਨੂੰ ਬੰਦ ਕਰ ਦਿਓ ਜਾਂ ਪੰਜਾਬ ਛੱਡ ਦਿਓ, ਅਸੀਂ ਬਖਸ਼ਾਂਗੇ ਨਹੀਂ। ਸਾਡੀ ਆਮ ਆਦਮੀ ਪਾਰਟੀ ਸਰਕਾਰ। ਬਹੁਤ ਬਹੁਤ ਧੰਨਵਾਦ ਤੁਹਾਡੇ।
ਮੇਰਾ ਨਾਮ ਹਰਕੁਲਦੀਪ ਸਿੰਘ ਹੈ, ਚੰਡੀਗੜ੍ਹ ਡਿਸਟੈਂਸ ਰਨਰ।
ਅਤੇ ਮੈਂ ਵੈਸੇ ਫਸਟ 21 ਕਿਲੋਮੀਟਰ ਵੀ ਕੱਢੀ ਆ ਅਤੇ ਸੈਕਿੰਡ ਵੀ, ਥਰਡ ਵੀ।
ਅੱਜ ਜਿਹੜਾ ਪਾਰਟੀਸਪੇਟ ਕੀਤਾ, ਕਿੰਨੇ ਕਿਲੋਮੀਟਰ ਦਾ ਜਿਹੜੇ ਸੀਗੇ?
ਇਹ 5.5 ਕਿਲੋਮੀਟਰ ਦਾ।
ਕਿੰਨੀ ਕੁ ਏਜ ਹੈ ਸਰ ਆਪਣੀ?
59।
ਕੀ ਸਰ, ਜਨਰੇਸ਼ਨ ਕਿਸ ਤਰ੍ਹਾਂ ਦਾ ਮੈਸੇਜ ਆ ਰਿਹਾ ਸੀ? ਮਤਲਬ ਪਾਰਟੀਸਪੇਟ ਕੀਤਾ ਤੁਸੀਂ ਅੱਜ, ਫਸਟ ਤੁਸੀਂ ਆਏ ਹੋ।
ਬਹੁਤ ਬਹੁਤ ਵਧੀਆ। ਉਰੇ ਦਾ ਜੋ ਵੀ ਮਾਹੌਲ ਹੈ ਜਾਂ ਉਰੇ ਦਾ ਸਿਸਟਮ ਆ, ਵਧੀਆ ਸੀ। ਔਰ ਅੱਜ ਦੇ ਜਿਹੜੇ ਯੰਗ ਮੁੰਡੇ ਨੇ ਜਾਂ ਬੱਚੇ ਨੇ, ਉਹਨਾਂ ਨੂੰ ਇਹੀ ਮੈਸੇਜ ਹੈ ਕਿ ਉਹਨਾਂ ਨੂੰ ਆਪਣਾ ਸਿਹਤ ਵੱਲ ਧਿਆਨ ਦੇਣਾ ਚਾਹੀਦਾ।
ਤੇ ਤੁਸੀਂ ਸਾਹਨੇਵਾਲ ਤੋਂ ਹੀ?
ਨਹੀਂ, ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ ਆਏ ਹੋ ਤੁਸੀਂ ਤੇ ਪਾਰਟੀਸਪੇਟ ਕਰਨ ਲਈ ਸਪੈਸ਼ਲ ਇਸ ਮੌਕੇ ਤੇ ਪਹੁੰਚੇ ਹੋ ਜੀ।
ਸਪੈਸ਼ਲ। ਇਹ ਮੇਰੇ ਭਤੀਜੇ ਨੇ, ਇਹ ਬ੍ਰਦਰ ਨੇ।
ਕਿਵੇਂ ਸ਼ੌਂਕ ਜਾਗਿਆ ਜੀ ਤੁਹਾਨੂੰ ਇਹਦਾ? ਉਮਰ ਦੇ ਹਿਸਾਬ ਨਾਲ ਦੇਖੀਏ ਤਾਂ।
ਸ਼ੌਂਕ ਤਕਰੀਬਨ ਉਮਰ ਦੇ ਮੈਂ ਪਹਿਲਾਂ ਬਚਪਨ ਤੋਂ ਹੀ ਹਾਂ ਵੈਸੇ।
ਠੀਕ ਹੈ।
ਪਹਿਲਾਂ ਤੋਂ ਹੀ ਕਰਦੇ ਹਾਂ।
ਅੱਜ ਕੱਲ੍ਹ ਨਵੇਂ ਨੌਜਵਾਨਾਂ ਨੂੰ ਕੀ ਸੰਦੇਸ਼ ਆ?
ਚੰਡੀਗੜ੍ਹ ਕੰਟੀਨਿਊ ਮੈਂ 4 ਸਾਲ ਹੋਏ ਹਲੇ ਕਰੀ ਨੂੰ। ਮੈਂ 42 ਕਿਲੋਮੀਟਰ ਬੰਬੇ ਵੀ ਕਰੀ ਆ ਦੋ ਵਾਰੀ ਅਤੇ ਬੰਗਲੌਰ ਕਰਕੇ ਆਇਆ ਹੁਣੇ।
ਨਵੀਂ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ ਨਵੀਂ, ਉਹਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ ਔਰ ਨਸ਼ਿਆਂ ਤੋਂ ਬਚ ਕੇ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ।
I am Jasdeep Kaur. I am 58 plus. I am retired English mistress. ਤੇ ਮੈਂ ਫਸਟ ਟਾਈਮ ਇਹਦੇ ਚ ਪਾਰਟੀਸਪੇਟ ਕੀਤਾ, but I feel very enthusiastic, although I walked, no, I can't run because I have two surgeries, but I feel I like it because it is very necessary to make the build national health. If we want to make our national health or make our youngsters having good health, then these sort of competitions are very good because they divert their attention from the drugs. They make a healthy environment. ਠੀਕ ਹੈ? ਔਰ secondly, we should take simple diet and our youngsters should avoid junk foods so that we can make our health very good.
ਉਹਨਾਂ ਲੇਡੀਜ਼ਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਘਰਾਂ ਦੇ ਵਿੱਚ ਰਹਿ ਕੇ ਵੀ ਮਤਲਬ ਕੁਝ ਨਹੀਂ ਕਰ ਪਾ ਰਹੇ ਜਾਂ?
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ you should make your life lively, don't make it dull and don't put your life indoors. Come out of doors and show your creations or show your talent, what you have. Everybody has some talent. What our talent is hidden, we have an opportunity to shine it, but you should your own create opportunity to shine yourself. Everybody has a basket of talents. Nobody is we can't say that he can't do nothing. Everybody can do. I have my simple theme that I can do, so I can do. Then I did. ਠੀਕ ਹੈ?
ਫਸਟ ਟਾਈਮ ਪਾਰਟੀਸਪੇਟ ਕੀਤਾ ਤੁਸੀਂ?
Yes, I did first participate for the first time.
ਕਿਸ ਤਰ੍ਹਾਂ ਦਾ ਸਰ ਫੀਲ ਹੋ ਰਿਹਾ, ਕਿਸ ਤਰ੍ਹਾਂ ਦੇ?
ਵਾਹਿਗੁਰੂ
I like it very much. Environment is very good, but
ਤਾੜੀ ਤਾੜੀ ਦੀਦੀ ਵਾਸਤੇ ਪੂਰੀ ਤਾੜੀਆਂ ਬਈ, ਜ਼ੋਰਦਾਰ।
there is some hot pot due to weather.
ਬਹੁਤ ਮਨ ਖੁਸ਼ ਹੋਇਆ ਜੀ।
ਠੀਕ ਹੈ? If weather is good, then everything more good.
Very good,
ਠੀਕ ਹੈ? Okay, thank you.
ਬਹੁਤ ਵਧੀਆ, ਬਹੁਤ ਗੁੱਡ।